ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਦੇ ਨਾਲ ਹੀ ਦਿੱਤੇ ਗਏ ਬੈਲ ਆਈਕਨ ਨੂੰ ਦਬਾਓ। ਧੰਨਵਾਦ।
ਪੂਰੀ ਦਾ ਐਮਐਲਏ ਸਾਹਿਬ ਜਮੇ ਖਤਮ ਕਰ ਦਿੱਤੀ, ਪੂਰੀ ਦਾ ਜਮੇ ਖਤਮ ਕਰ ਦਿੱਤੀ।
ਚਾਰ ਦਿਨਾਂ ਨੂੰ ਤਾਂ ਜੀ ਪੂਰ ਬਣ ਜੂਗਾ।
ਬਾਕੀ ਇਹ ਬੈਲਟ ਸਾਰੇ
ਐਮਐਲਏ ਸਾਹਿਬ, ਸੈਕਟਰੀ ਸਾਹਿਬ ਦੀ ਜ਼ਮੀਨ ਹੈ।
ਹਾਂ ਹਾਂ,
ਉਹਦੀ ਜ਼ਮੀਨ ਠੇਕੇ ਤੇ।
ਅੱਛਾ ਅੱਛਾ।
ਕੋਈ ਨਾ, ਉਹਨੂੰ ਵੀ ਕਹਾਂਗੇ।
ਨਹੀਂ ਨਹੀਂ, ਕੋਈ ਗੱਲ
ਕੋਈ ਨਹੀਂ, ਕੋਈ ਨਹੀਂ।
ਤਿੰਨ ਸੌ ਕਿੱਲਾ।
ਸਰਪੰਚ ਸਾਹਿਬ,
ਦਫ਼ਤਰੀ ਨਹੀਂ ਨਹੀਂ, ਜਿਹੜੇ ਦਫ਼ਤਰੀ ਵਾਲੇ ਦੀ ਜ਼ਮੀਨ ਹੈ।
ਆ ਇੱਥੋਂ ਆ ਬੈਲਟ ਆ ਗਈ।
ਉਹ ਖੱਬੇ ਥਈ ਆਏ ਆ ਗਈ ਹੈ ਜੀ, ਉਹ ਸਾਡੇ ਪਿੰਡ ਦੇ ਵਿੱਚ ਵੜ ਗਏ।
ਇਹ ਜ਼ਿਆਦਾਤਰ ਇੱਥੇ ਠੇਕੇਦਾਰ ਹੀ ਨੇ ਸਾਰੇ।
ਪਾਰਸ ਅ, ਅਮਨਦੀਪ ਸੈਕਟਰੀ ਨੂੰ ਫੋਨ ਲਾ।
ਜੀ, ਲਗਭਗ ਤਿੰਨ ਸੌ ਏਕੜ ਦਾ ਨੁਕਸਾਨ ਹੈ ਜੀ।
ਕਿਹੜਾ ਪਿੰਡ ਹੈ?
ਦਫ਼ਤਰੀ ਵਾਲਾ ਪਿੰਡ ਹੈ ਜੀ। ਮੈਂ ਸਰਪੰਚ ਦਫ਼ਤਰੀ ਵਾਲੇ ਤੋਂ ਤੇ ਮੈਂ ਉਸ ਦਿਨ ਦੀ ਜਾਇਜ਼ਾ ਲੈ ਰਿਹਾ। ਪਟਵਾਰੀ ਸਾਹਿਬ ਵੀ ਬੁਲਾਏ ਸੀ ਅੱਜ, ਐਮਐਲਏ ਸਾਹਿਬ। ਸਾਨੂੰ ਮਾਨ ਸਰਕਾਰ ਤੇ ਪੂਰਾ ਭਰੋਸਾ। ਮਾਨ ਸਰਕਾਰ ਹੈ ਜਿਹੜੀ ਇਹ ਕਿਸਾਨਾਂ ਦੀ ਹਮਾਇਤੀ ਸਰਕਾਰ ਹੈ ਜੀ।
ਨੁਕਸਾਨ ਕਿਸ ਤਰ੍ਹਾਂ ਹੋਇਆ ਸਾਰਾ
ਇਹ ਗੜੇਮਾਰੀ ਹੋਈ ਹੈ ਜੀ, ਬਹੁਤ ਜ਼ਿਆਦਾ ਗੜੇਮਾਰੀ ਰਾਤ ਨੂੰ ਹੋਈ ਹੈ ਜੀ। ਨਿਰੇ ਗੜੇ ਪਏ ਨੇ, ਉਸ ਤੋਂ ਬਾਅਦ ਬਾਰਿਸ਼ ਵੀ ਹੋਈ ਹੈ। ਪਾਣੀ ਅਜੇ ਵੀ ਖੇਤਾਂ 'ਚ ਹੈ, ਸੁੱਕੂਗੀ ਸਾਰੀ ਕਣਕ ਪੂਰਾ। ਇਹ ਠੇਕੇ ਦੀ ਜ਼ਮੀਨ ਹੈ ਜੀ ਸਾਰੀ। ਇੱਥੇ ਗਰੀਬ ਆਦਮੀ ਨੇ ਜਿਨ੍ਹਾਂ ਨੇ ਇਹ ਜ਼ਮੀਨ ਠੇਕੇ ਤੇ ਲਈ ਹੋਈ ਹੈ। ਠੇਕਾ ਵੀ ਅੱਜ ਕੱਲ੍ਹ ਸੱਤਰ ਅੱਸੀ ਹਜ਼ਾਰ ਰੁਪਏ ਹੋ ਰਿਹਾ ਜੀ। ਮਾਰੇ ਜਾਣਗੇ ਗਰੀਬ ਜੀ। ਸਾਨੂੰ ਤਾਂ ਅ, ਮੰਗ ਕਰਦੇ ਹਾਂ ਜੀ ਮਾਨ ਸਰਕਾਰ ਤੋਂ, ਸਾਡੇ ਐਮਐਲਏ ਸਾਹਿਬ ਖੜੇ ਨੇ, ਜਿਹੜੀ ਇਹ ਸਰਕਾਰ ਹੈ ਸਾਡੀ ਕਿਸਾਨਾਂ ਦੇ ਪੱਖੀ ਸਰਕਾਰ ਹੈ ਜੀ। ਪਹਿਲਾਂ ਵੀ ਸੁਣਦੀ ਆਈ ਆ, ਸਾਨੂੰ ਆਸ ਹੈ ਵੀ ਹੁਣ ਵੀ ਸੁਣਨਗੇ ਸਾਡੀ ਪੂਰੀ ਜੀ।
ਜਸਵਿੰਦਰ ਸਿੰਘ ਜੀ ਮੈਨੂੰ।
ਕਿਹੜਾ ਪਿੰਡ ਹੈ ਜੀ?
ਦਫ਼ਤਰੀ ਵਾਲਾ ਜੀ।
ਕਿੰਨੀ ਕੁ ਫਸਲ ਜਿਹੜੀ ਲਈ ਠੇਕੇ ਤੇ?
ਸਾਡੀ ਤੀਹ ਕਿੱਲੇ ਤੇ ਜੀ ਉਰੇ।
ਠੇਕੇ ਦੇ?
ਹਾਂਜੀ।
ਕਿੰਨਾ ਠੇਕਾ ਸੀ?
ਸੱਤਰ ਹਜ਼ਾਰ ਜੀ।
ਤੇ ਕੀ ਹੋਇਆ ਪਰਸੋਂ?
ਇਹ ਗੜੇ ਮਾਰੀ ਚ ਸਾਰੀ ਖਰਾਬ ਹੋ ਗਈ ਜੀ।
ਕਣਕ ਦੀ ਸਾਰੀ, ਹੋਰ ਫਸਲ ਦੇ ਵਿੱਚ ਨਾਲ?
ਨਾ, ਇੰਨਾ ਕਣਕ ਸੀ ਸਾਰੀ।
ਕਣਕ ਮੰਗ ਹੈ ਸਰਕਾਰ ਤੋਂ?
ਕਣਕ ਸੀ। ਸਰਕਾਰ ਤੋਂ ਮੰਗ ਹੈ ਜੀ, ਸਾਨੂੰ ਖ- ਦਿੱਤਾ ਜਾਵੇ, ਕੁਛ ਸਹਾਇਤਾ ਕੀਤੀ ਜਾਵੇ।
ਸਾਹਿਬ ਆਏ।
ਗੁਰਵੀਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਦਫ਼ਤਰੀ ਵਾਲਾ ਜੀ।
ਕੀ ਇਹ ਏਕੜ ਫਸਲ ਦੀ ਜਿਹੜੀ ਨੁਕਸਾਨ ਤੁਹਾਡੀ ਹੋਈ ਹੈ, ਕਿਵੇਂ ਹੋਈ ਹੈ?
ਆਪਣੇ ਵੀਹ ਕਿੱਲੇ ਨੇ ਜੀ।
ਠੇਕੇ ਤੇ ਸੀ?
ਹਾਂਜੀ।
ਕੀ ਰੇਟ ਸੀ?
ਸੱਤਰ ਹਜ਼ਾਰ ਨੂੰ ਜੀ।
ਕੀ ਹੋਇਆ, ਕਿਵੇਂ ਹੋਇਆ ਸਾਰਾ ਇਹ?
ਇਹ ਰਾਤ ਨੂੰ ਜਿਹੜੇ ਗੜੇ ਆਏ ਸੀ ਜੀ, ਗੜਿਆਂ ਕਰਕੇ ਸਾਰਾ ਹੋਇਆ ਜੀ।
ਹਾਂ। ਕਾਫੀ ਨੁਕਸਾਨ ਹੈ?
ਹਾਂਜੀ ਹਾਂਜੀ, ਅੱਸੀ ਪਰਸੈਂਟ ਨੁਕਸਾਨ ਆ ਜੀ।
ਸਰਕਾਰ ਤੋਂ ਕੀ ਮੰਗ ਹੈਗੀ ਹੈ?
ਇਹ ਤਾਂ ਮੁਆਵਜ਼ਾ ਮਿਲੇ ਜੀ, ਸਾਰਾ ਠੇਕੇ ਤੇ ਆ ਜੀ।
ਹਾਂ।
ਕਰਜ਼ਾ ਚੱਕ ਕੇ ਸਾਰਾ ਮੰਨ ਲਓ ਦਿੱਤਿਆ ਹੋਇਆ ਜੀ ਠੇਕਾ।
ਜੀ ਸਿੰਘ ਹੈ ਜੀ ਮੇਰਾ ਨਾਮ।
ਪਿੰਡ?
ਪਿੰਡ ਦਫ਼ਤਰੀ ਵਾਲਾ ਜੀ।
ਕੀ ਹੋਇਆ ਪਰਸੋਂ ਜਿਹੜਾ ਗੜੇ?
ਪਰਸੋਂ ਜੋ ਗੜੇਮਾਰੀ ਦੇ ਵਿੱਚ ਸਾਡੀ ਫਸਲਾਂ ਦਾ ਬਹੁਤ ਨੁਕਸਾਨ ਹੋਇਆ। ਸਾਰੀ ਠੇਕੇ ਦੀ ਪੈਲੀ ਹੈ ਜੀ ਮੇਰੇ ਕੋਲੇ, ਚੌਦਾਂ ਕਿੱਲਿਆਂ ਦਾ ਚੌਦਾਂ ਕਿੱਲੇ ਤਬਾਹ ਹੋ ਗਏ ਜੀ। ਮਾਨ ਸਰਕਾਰ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਸਾਨੂੰ ਜੋ ਮਨ- ਬਣਦੀ ਸਾਡੀ ਸਹਾਇਤਾ ਉਹ ਦਿੱਤੀ ਜਾਵੇ ਜੀ।
ਮੈਂ ਅਜੈਬ ਸਿੰਘ, ਇਕਾਈ ਪ੍ਰਧਾਨ ਦਫ਼ਤਰੀ ਵਾਲਾ ਜੀ। ਜਿਹੜੀ ਪਰਸੋਂ ਅੱਠ ਸਾਢੇ ਅੱਠ ਵਜੇ ਨੌ ਵਜੇ ਦੇ ਵਿਚਕਾਰ ਗੜੇਮਾਰੀ ਹੋਈ ਹੈ ਜੀ, ਸਾਡੇ ਇੱਥੋਂ ਦੀ ਸਾਰੇ ਆ ਪੰਜ ਸੱਤ ਪਾਤੜਾਂ ਹਲਕੇ ਦੇ ਪਿੰਡ ਆਏ ਨੇ ਜਿਹੜੇ ਇੱਥੋਂ ਦੀ, ਸਾਡੇ ਪਿੰਡ ਦਾ ਵੀ ਤਕਰੀਬਨ ਤਿੰਨ ਤਿੰਨ ਕੁ ਸੌ ਏਕੜ ਬਹੁਤ ਜ਼ਿਆਦੇ ਨੁਕਸਾਨਿਆ ਜੀ। ਇੱਥੋਂ ਦੀ ਆਏ ਆਇਆ ਉਹ ਉੱਥੋਂ ਦੀ। ਤੇ ਅਸੀਂ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਜੀ, ਸਾਡੀ ਬੇਨਤੀ ਹੈ ਜੀ ਹੱਥ ਬੰਨ੍ਹ ਕੇ, ਦੇਖੋ ਕਿਸਾਨ ਪਹਿਲਾਂ ਹੀ ਬਹੁਤ ਕੁਚਲਿਆ ਪਿਆ, ਠੇਕੇ ਦੀਆਂ ਜ਼ਮੀਨਾਂ ਹੈ।
ਮੰਗ ਕਰਦੇ ਹਾਂ ਵੀ ਜਮੀ ਮਾਰੇ ਜਾਵਾਂਗੇ ਵੀ ਮਾਨ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਵੀ ਬਹੁਤ ਧੰਨਵਾਦ ਹੋਊਗਾ। ਵੈਸੇ ਸੁਣਨ 'ਚ ਵੀ ਆਉਂਦਾ ਹੈ ਵੀ ਇਹ ਸਰਕਾਰ ਹੈ ਜਿਹੜੀ ਕਿਸਾਨਾਂ ਦੀ ਸਰਕਾਰ ਹੈ, ਬਹੁਤ ਵੱਡਾ ਹੀ ਧੰਨਵਾਦ ਹੋਊਗਾ ਜੇ ਇਹ ਸਾਨੂੰ ਮੁਆਵਜ਼ਾ ਦੇਣ ਇਹਦਾ।